ਹਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਖੰਨੇ ਦੇ ਵਿੱਚ ਕਾਫੀ ਉਤਸ਼ਾਹ ਨਾਲ ਇਹ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਵੈਸੇ ਤਾਂ ਸਾਡੇ ਵੱਲੋਂ ਪੂਰਾ ਪ੍ਰਬੰਧ ਆ, ਅਸੀਂ ਚਾਈਨਾ ਡੋਰ ਨਾ ਤਾਂ ਵਿਕਣ ਦੇਣੀ ਆ ਤੇ ਨਾ ਹੀ ਚਾ- ਚਾਈਨਾ ਡੋਰ ਚੱਲਣ ਦੇਣੀ ਆ, ਕਿਉਂਕਿ ਚਾਈਨਾ ਡੋਰ ਦੇ ਨਾਲ ਨਾ ਸਿਰਫ ਪਰਿਆਵਰਨ ਨੂੰ, ਪ- ਪੰਛੀਆਂ ਨੂੰ ਜਾਂ ਦਰ- ਅ, ਨੁਕਸਾਨ ਹੁੰਦਾ ਹੈ। ਇਹਦੇ ਨਾਲ ਨਾਲ ਜਿਹੜੇ ਲੋਕ ਨੇ, ਪਾਸਰਬਾਏ ਨੇ, ਜੋ- ਜਿਹੜੇ ਸੜਕਾਂ ਤੇ ਲੋਕ ਚੱਲਦੇ ਨੇ ਜਾਂ ਹੋਰ ਪਤੰਗ ਉਡਾਉਣ ਵੇਲੇ ਇਹ ਤਾਂ ਜਿਹੜੀ ਡੋਰ ਹੈ, ਚਾਈਨਾ ਡੋਰ ਹੈ, ਇਹ ਗਲਾਂ ਦੇ ਵਿੱਚ ਜਾਂ ਅੰਗਾਂ ਦੇ ਉੱਤੇ ਲਿਪਟ ਕੇ ਇਹ ਨੁਕਸਾਨ ਕਰ ਜਾਂਦੀ ਹੈ। ਪਹਿਲਾਂ ਵੀ ਦੇਖਣ ਵਿੱਚ ਕਾਫੀ ਆਇਆ ਵੀ ਲੋਕਾਂ ਨੂੰ ਹਸਪੀਟਲਾਈਜ਼ ਵੀ ਕਰਾਉਣਾ ਪੈਂਦਾ। ਅਸੀਂ ਚਾਈਨਾ ਡੋਰ ਦੇ ਉੱਤੇ ਤਾਂ ਸਕੰਜਾ ਕਸਾਂਗੇ, ਪਰਚੇ ਦੇਵਾਂਗੇ। ਉਹਦੇ ਨਾਲ ਨਾਲ ਪ੍ਰੀਕਾਸ਼ਨਰੀ ਤੌਰ ਤੇ ਮੇਰੇ ਤਿੰਨੇ ਹੀ ਐਸਐਚਓਜ਼ ਆਪਣੇ ਆਪਣੇ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਵਾਈ ਆ। ਕਰੀਬ ਦੋ ਤਿੰਨ ਤਿੰਨ ਹਜ਼ਾਰ ਦੇ ਕਰੀਬ ਅਸੀਂ ਤਾਰ ਦਾ ਅ, ਤਾਰ ਮੁਹੱਈਆ ਕਰਾ ਰਹੇ ਹਾਂ, ਤਾਂ ਕਿ ਮੋਟਰਸਾਈਕਲ ਜਿਹੜਾ ਵੀ ਆਂਦਾ, ਅਸੀਂ ਉਹਨਾਂ ਦੇ ਉੱਤੇ ਫ੍ਰੀ ਆਫ ਕੋਸਟ ਅਸੀਂ ਆਪਣੇ ਵੱਲੋਂ ਇਹ ਤਾਰ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਲਾ ਰਹੇ ਹਾਂ, ਤਾਂ ਕਿ ਜਿਹੜੀ ਚਾਈਨਾ ਡੋਰ ਹੈ ਉਹਨਾਂ ਦੇ ਗਲ ਦੇ ਵਿੱਚ ਜਾਂ ਸਰੀਰਕ ਕੋਈ ਨੁਕਸਾਨ ਨਾ ਕਰ ਸਕੇ।
ਤੇ ਸਰ, ਕਿੰਨੀ ਕੁ ਲਾਹੇਵੰਦ ਜਿਹੜੀ ਹੈਗੀ ਹੈ ਸਾਬਤ ਹੋਊਗੀ?
ਇਹਦੇ ਕਾਫੀ ਚੰਗੇ ਰਿਜ਼ਲਟ ਨੇ ਜੀ। ਜੇ ਬ- ਅਸੀਂ ਬਿਲਕੁਲ ਮਕੈਨਿਕ ਬੁਲਾਇਆ ਹੋਇਆ ਜੀ, ਮਕੈਨਿਕ ਤੋਂ ਅਸੀਂ ਤਾਰਾਂ ਲਵਾ ਰਹੇ ਹਾਂ। ਇਹਦੇ ਵਿੱਚ ਸਪੈਸ਼ਲੀ ਤਾਂ ਜਿਵੇਂ ਗਲ ਦੇ ਵਿੱਚ ਉਲਝ ਜਾਂਦੀ ਹੈ ਨਾ ਡੋਰ, ਉੱਥੇ ਜਾ ਕੇ ਉਹ ਉਹਦੀ ਜਾਨ ਨੂੰ ਖਤਰਾ ਪੈ ਜਾਂਦਾ ਹੈ। ਤੇ ਇਹ ਅਸੀਂ ਉਹਦੇ ਉੱਤੇ ਤਾਰ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਲਾ ਰਹੇ ਹਾਂ, ਉਹਦੇ ਸਿਰ ਤੱਕ ਉਹ ਕਵਰ ਕਰੇਗੀ ਤਾਰ।